ਕਿਉਂ
ਹੁਣ ਅਸੀਂ ਤੁਹਾਡੇ ਵੱਲੋਂ ਖਲੋਤੇ ਨਾ ਭੈਣ, ਅਸੀਂ ਆਪਾਂ ਆਪਾਂ ਖਲੋਤੇ ਨਾ ਤੁਹਾਡੇ ਵੱਲੋਂ।
ਕਿਉਂ
ਕੋਈ ਬਾਬਾ ਲਾਓ ਅੱਡਾ ਕੋਈ ਨਹੀਂ ਆ।
ਤੁਸੀਂ ਗੱਲ ਮੁੱਕੀ
ਸਾਡਾ ਸਮਾਨ ਪੈਰਾਂ 'ਚ ਖਲੋਤਾ ਭੈਣ ਚੋਦ।
ਓਏ
ਨਿਬੜ ਗਈ ਆ।
ਬਾਬਾ ਤੁਹਾਡੇ ਵੱਲੋਂ ਖਲੋਤੇ ਕਿ ਨਹੀਂ ਆਪਾਂ? ਹੁਣ ਏਦਾਂ ਕਰੋ, ਆਪਣਾ ਸਮਾਨ ਚੁੱਕੋ।
ਇਹਨਾਂ ਨੇ ਸਾਡੇ ਹੱਥੀ ਪਏ ਆ ਕੇ ਦਸਤਾਰ ਲਾਤੀ ਸਾਡੀ ਆ, ਦਸਤਾਰਾਂ
ਇੱਕ ਦੀ ਅੱਗੇ ਤਿੰਨ ਤਿੰਨ ਰੇਹੜੀਆਂ ਲਾਉਂਦੇ ਲੋਕੀ।
ਜਲਦੀ ਆ ਜਾ ਯਾਰ, ਵੇਖ ਲੋ ਰੌਲਾ ਪੈਣ ਡਿਆ।
ਲਾਤੀਆਂ
ਹਾਂ, ਇਹ ਗੱਲ ਗਲਤ ਹੈ ਕਿ ਤਿੰਨ ਤਿੰਨ ਰੇਹੜੀਆਂ ਲੱਗਣ ਡੀਆਂ ਤੇ
ਆ ਇਹਨਾਂ ਲਾਈ ਪੱਗ। ਆ ਵੇਖੋ ਸਾਡੇ,
ਜੇ ਤਾਂ ਕਿਸੇ ਯੁਰਤਾ ਦਾ ਹੋਣਾ ਹੱਥ ਲਾ ਕੇ।
ਆ ਵੇਖੋ ਸੱਟਾਂ ਲਾਈਆਂ, ਰੋੜੇ ਮਾਰੇ ਸਾਡੇ, ਪੱਗ ਲਾਈ ਆ। ਸਾਡਾ ਸਮਾਨ ਵੇਖੋ ਸਾਰਾ ਖਿਲਾਰਿਆ।
ਤੁਹਾਨੂੰ ਇਹੋ ਗੱਲ ਕਹਿਣ ਆ ਵੀ ਪਿਆਰ ਨਾਲ ਨਿਬੇੜੋ, ਪਿਆਰ ਨਾਲ।
ਓਏ ਬਾਬਾ ਜੀ, ਪਿਆਰ ਨਾਲ ਹੀ ਆ, ਆਪਣੀ ਫਸਲ ਵੇਚਣ ਡਿਆ।
ਅਸੀਂ ਆਖਣ ਤੇ ਡੇ ਆ ਬਾਬਾ ਜੀ, ਅਸੀਂ ਕਿਹੜਾ ਨਹੀਂ ਆਖਿਆ? ਅਸੀਂ ਇਹਨਾਂ ਨੂੰ ਨਹੀਂ ਆਖਿਆ, ਨਹੀਂ ਖੜੇ ਹੋਏ, ਗੱਲ ਕਰੋ।
ਤੁਹਾਡੇ ਵੱਲੋਂ ਪਏ ਨਾ ਆਪਾਂ।
ਅਸੀਂ ਕੋਈ ਇਹਨਾਂ ਵੱਲ ਦੀ ਨਹੀਂ ਗੱਲ ਕੀਤੀ ਜਾਂ ਤੁਹਾਡੇ ਵੱਲ ਦੀ ਗੱਲੀ ਗੱਲ ਕੀਤੀ।
ਤੈਨੂੰ ਨਾ ਇਹਨਾਂ ਜਿਹੜੇ ਖਿਲਾਰਿਆ ਦਾ ਨਾਂ ਦਾ ਪਤਾ ਕੋਈ?
ਕੋਈ ਆਪਣੇ ਪੈਸੇ ਲਾ ਕੇ ਖਿਲਾਰਦਾ ਨਹੀਂ ਆ ਆਪ।
ਪੁੱਛੋ, ਮੈਂ ਕੋਈ ਇਹਨਾਂ ਵੱਲ ਦੀ ਵੀ ਨਹੀਂ ਕੋਈ ਗੱਲ ਕੀਤੀ, ਨਾ ਮੈਂ ਉਹਨਾਂ ਵੱਲ ਦੀ ਕੱਲਿਆਂ ਗੱਲ ਕੀਤੀ ਆ, ਮੈਂ ਸਾਰਿਆਂ ਵੱਲ ਦੀ ਗੱਲ ਕਰਦਾ, ਠੀਕ ਹੈ ਨਾ?
ਇੱਥੇ ਸਾਰੇ ਤਮਾਸ਼ਾ ਵੇਖਣ ਵਾਲੇ, ਆਪਾਂ ਖਲੋਤੇ ਨਾ ਤੁਹਾਡੇ ਵੱਲੋਂ।
ਕੋਈ ਨਹੀਂ ਅੱਜ ਕੱਲ੍ਹ ਕਿਸੇ ਨੂੰ ਸਮਝਾਉਂਦਾ। ਤੁਸੀਂ ਪੈਸੇ ਇੱਥੋਂ ਕਮਾਓਗੇ, ਪੁਲਿਸ ਵਾਲਿਆਂ ਦੋਗੇ, ਕੋਈ ਤੁਹਾਡਾ ਫਾਇਦਾ ਨਹੀਂ ਹੈਗਾ।
ਕੀ ਜੀ ਸਾਡੇ ਤੇ ਗੱਲ ਪੈ ਗਏ ਸਮਾਨ।
ਆਹ ਤੇ ਫੇਰ ਕਿਹੜੀ ਗੱਲ, ਤੁਸੀਂ ਆਪਣਾ ਸਮਾਨ ਲਾਓ।
ਆਪਣਾ ਜ਼ਿਮੀਂਦਾਰ ਆਪਣਾ ਪੁੱਟ ਕੇ ਵੇਚਣ ਦੇ ਤੇ ਫੇਰ ਵੀ ਇਹ ਲੋਕ ਮੰਮੀ ਦਲਜੀਤ ਨੂੰ ਇੱਧਰ ਕਰ।
ਹੁਣ ਉਹਨੂੰ ਲਿਆਉਂਦੇ ਨਹੀਂ, ਉਹਨੂੰ ਮਗਰ ਘਰ ਘਰ ਵਾੜਿਆ ਇਹਨੇ, ਸਾਰਾ ਪਵਾੜਾ ਪਾਇਆ ਇੱਥੇ।
ਗੁਰੂ ਗ੍ਰੰਥ ਸਾਹਿਬ ਲੱਗ ਲੱਗ ਅਸੀਂ ਨਹੀਂ ਦਸਤਾਰ ਲਾਈ ਇਹਨਾਂ ਨੇ, ਇਹਨਾਂ ਨੇ ਲਾਈ, ਇਹਨਾਂ ਨੇ ਲਾਈ।
ਮੈਂ ਮੈਂ ਤੁਹਾਨੂੰ ਇਹ ਗੱਲ ਆਨਾ ਜੇ, ਪਰ ਦਸਤਾਰ ਜਿਹੜੀ ਲਾਉਣੀ ਆ ਨਾ, ਬੜੀ ਕਾਨੂੰਨੀ ਵਾਲੀ ਗੱਲ ਆ।
ਨਹੀਂ ਲਾਈ, ਉਹ ਨਹੀਂ ਲਾਈ ਭਾਜੀ, ਨਹੀਂ ਲਾਈ, ਨਹੀਂ ਲਾਈ ਅਸੀਂ ਦਸਤਾਰ। ਅਸੀਂ ਨਹੀਂ ਲਾਈ ਦਸਤਾਰ, ਨਹੀਂ ਲਾਈ।
ਨਹੀਂ ਨਹੀਂ,
ਉਹ ਨਹੀਂ ਲਾਈ ਵੀਰ, ਨਹੀਂ ਲਾਈ, ਨਹੀਂ
ਉਹ ਏਦਾਂ ਜਾਮ ਲੱਗ ਜਾਣਾ, ਇਹ ਜਾਣ ਦੋ।
ਮੈਂ ਨਹੀਂ ਰੇਹੜੀ ਪਟਾਉਂਦਾ, ਵੀਰ ਨੂੰ ਥੱਲੇ ਕੱਟਣ ਡਿਆ, ਵੀਰ ਨੂੰ ਥੱਲੇ ਕੱਟਣ ਡਿਆ, ਥੱਲੇ ਕੱਟਣ ਡਿਆ।
ਬੁਲਾ ਯਾਰ, ਉਹ ਤੋਂ ਸਾਰੇ ਜਾਣੇ ਇੱਥੇ ਚੁਕਾ ਦੋ ਸਾਰੀਆਂ ਰੇਹੜੀਆਂ ਯਾਰ, ਕੰਮ ਹੀ ਨਿਬੇੜੋ।
ਅਸੀਂ ਰੇਹੜੀ ਲਾਈ ਨਹੀਂ, ਅਸੀਂ ਦਸਤਾਰ ਲਾਈ ਨਹੀਂ।
ਉਹ ਯਾਰ ਲਿਆ ਕੇ ਬੁਲਾ ਯਾਰ, ਉਹ ਤੋਂ ਤਾਰ ਹੋ ਰਹੀ ਯਾਰ, ਕੰਮ ਨਿਬੇੜੋ ਯਾਰ, ਸਾਰੀਆਂ ਚੁਕਾ ਦੋ।
ਬਾਬਾ ਜੀ, ਤੇ ਅਸੀਂ ਮੈਂ ਰੇੜੀ ਦੇ ਥੱਲੇ ਵਾੜਨਾ, ਥੱਲੇ ਵਾੜ ਕੇ ਧੱਕਾ ਮਾਰ ਕੇ ਥੱਲੇ ਵਾੜਤਾ, ਨਾਲੇ ਮੈਨੂੰ ਥੱਲੋਂ ਖਿੱਚਣ ਡਿਆ ਤੂੰ ਤੂੰ ਕੇ ਵੀਡੀਓ ਤੱਕ ਬਣੀ ਆ।
ਇੱਥੇ ਇੱਥੇ ਕਰਨਾ ਲੱਗਾ ਨਾ। ਅਸੀਂ ਤੁਹਾਡੇ ਲਾਗੇ ਰਹਿੰਦੇ ਆ, ਪਰ ਅਸੀਂ ਵੀਰ ਦਸਤਾਰ ਨਹੀਂ ਲਾਈ।
ਜਿਹੜਾ ਨਹੀਂ, ਪਹਿਲਾਂ ਇੱਕ ਗੱਲ ਸੁਣ, ਮੈਂ ਦਸਤਾਰ ਆਪਣੀ ਬੰਨੀ ਆ, ਰੁਮਾਲਾ ਬੰਨਿਆ, ਮੈਂ ਆਪਣਾ ਆਪੇ ਗੰਡਾ ਲਾਵਾਂ।
ਇਹਨਾਂ ਨੇ ਨਹੀਂ ਦਸਤਾਰ ਨਹੀਂ ਬੱਧੀ ਇਹਨਾਂ ਨੇ, ਇਹਨਾਂ ਨੇ ਮਾਰੇ ਮਾਰੇ।
ਨਹੀਂ ਲਾਓ ਮੋਟਰਸਾਈਕਲ ਇੱਥੇ ਕੀ ਕਹਿੰਦੇ ਆ।
ਉਹ ਅਸੀਂ ਆਂਦੇ ਮਾਰਾਂ ਕਿਸੇ ਨਾਲ।
ਆਹ ਵੇਖੋ ਵੀਡੀਓ ਬਣੀ ਆ।
ਨਾ ਬੰਨੀ ਆ ਜਿਹੜੀ ਕੋਈ ਲਾ ਕੇ ਤੇ ਵਿਖਾਵੇ।
ਅਸੀਂ ਤਾਂ ਜੇ ਜੇ ਇੱਥੇ ਕੋਈ ਮਾਈ ਦਾ ਲਾਲ ਹੈਗਾ ਨਾ, ਮੇਰੀ ਗੱਲ ਸੁਣੋ, ਕੋਈ ਕੋਈ ਮਾਈ ਦਾ ਲਾਲ ਹੈਗਾ ਵਾ, ਸਾਡੀ ਦੁਕਾਨ ਨੂੰ ਹੱਥ ਪਾ ਕੇ ਵੇਖੇ।
ਪਿਓ ਦਾ ਪੁੱਤ ਨਾ ਕਹੀ ਜੇ ਤੇ ਨਾ ਨਾ ਤੇ ਨਾ ਧੋਣ ਲਾ ਕੇ ਜਾਵਾਂਗੇ ਤੇ ਮੈਂ ਤੇ ਕਹਾਂ ਮੈਂ ਪਾ ਕੇ ਤੇ ਵੇਖੋ, ਫਿਰ ਤੁਹਾਨੂੰ ਦੱਸਾਂਗੇ।
ਜੇ ਤਾਂ ਟੋਟੇ ਟੋਟੇ ਨਾ ਕਰ ਦਾਂਗੇ ਤੇ ਗੱਲ ਕਰਿਓ।
ਜੇ ਲਾ ਕੇ ਨਹੀਂ ਲਾਵਾਂਗੇ ਅੱਗੇ ਤੇ ਤੂੰ ਗੱਲ ਕਰੀ, ਜੇ ਨਾ ਟੰਗਾਂਗੇ ਤੇ
ਠੀਕ ਆ? ਜੇ ਮੇਰੀ ਗੱਲ ਸੁਣੋ, ਅਸੀਂ ਜਿੱਦਾਂ
ਸਾਡਾ ਕਿਸੇ ਨੇ ਸਾਨੂੰ ਦਿੱਤਾ ਸੀ, ਆਖਿਆ
ਵੀਰ ਇੱਧਰ ਆ ਤੂੰ।
ਓਏ ਉਹ ਬੰਦਾ ਆ ਜਾਊਗਾ ਤੇ ਛੱਡ ਦਾਂਗੇ, ਕਹਿ ਉਹਨੂੰ ਲੈ ਕੇ ਆਓ ਤੁਸੀਂ, ਉਹਦੇ ਭਰਾ ਆ ਜਾਊਗਾ ਤੇ ਛੱਡ ਦੇਣਗੇ। ਕਿਉਂ ਜੀ?
ਭਰਾ ਨੂੰ ਲੈ ਆਉਣਾ ਸੀ ਸਾਡਾ ਛੱਡ ਦੇਣਾ।
ਬਸ ਗੱਲ ਮੁੱਕੀ। ਇਹਦਾ ਬੰਦਾ ਨਹੀਂ ਵੈਸੇ ਮਾਤਾ, ਚੱਲ ਕੋਈ ਨਹੀਂ, ਤੁਸੀਂ ਲਾਓ ਹੁਣ ਅੱਡਾ।
ਮੈਂ ਜਤਾਰ ਲਾਉਣੀ, ਜਤਾਰ ਲਾਉਣੀ ਸਭ ਤੋਂ ਵੱਡੀ।
ਇਹ ਪੰਦਰਾਂ ਜਾਣੇ ਵੀਹ ਜਾਣੇ ਵੀਰ ਸਾਰੇ ਦੁਕਾਨਾਂ ਵਾਲੇ ਆ ਗਏ ਆ। ਇਹ ਖਲਾਰਾ ਪਿਆ ਸੀ, ਆਹ ਰੇਹੜੀ ਲੱਗੀ ਸਾਫ ਸਫਾਈ ਨਾਲ, ਹੁਣ ਵੇਖ ਲਓ ਹਾਲ।
ਓਏ ਤੁਸੀਂ ਰੋਜ਼ ਅੱਡਾ ਲਾਉਣਾ ਮਾਤਾ, ਲੜ ਕੇ ਕੋਈ ਨਹੀਂ, ਤੁਸੀਂ ਲਾਓ ਅੱਡਾ। ਅਸੀਂ ਕਹਿਣਾ ਤੁਸੀਂ ਲਾਓ ਭੈਣ ਅੱਡਾ ਲਾਓ।
ਵੀਰ ਜੀ, ਚੰਗੀ ਭਲੀ ਰੇਹੜੀ ਲੱਗੀ, ਸਾਡੇ ਘਰ ਦੇ ਨੇ ਸਾਰਾ ਟੱਬਰ ਆ ਕੇ ਇਕੱਠੇ ਹੋ ਗਏ ਆ। ਤਿੰਨ ਤਿੰਨ ਅੱਡੇ ਇਹਨਾਂ ਦੇ ਆਲਰੇਡੀ ਲੱਗੇ ਹੋਏ ਆ। ਜੇ ਕੋਈ ਸਰਦਾਰ ਬੰਦਾ ਖਾਂਦਾ ਵਾ ਤੇ ਕੋਈ ਗੁਨਾਹ ਕਰ ਰਿਹਾ? ਪਬਲਿਕ ਪ੍ਰਾਪਰਟੀ ਆ, ਹਨਾ, ਗਵਰਨਮੈਂਟ ਪ੍ਰਾਪਰਟੀ ਹੈ ਨਾ, ਪਬਲਿਕ ਪ੍ਰਾਪਰਟੀ, ਪਰਸਨਲ ਪ੍ਰਾਪਰਟੀ ਕਿਸੇ ਦੀ ਨਹੀਂ ਹੈਗੀ, ਠੀਕ ਆ। ਇਹਨਾਂ ਨੂੰ ਅਸੀਂ ਕਿਹਾ ਬਹਿ ਕੇ ਸੌਰਟ ਆਊਟ ਕਰ ਲੈਨੇ, ਜਿੰਨਾ ਕੋਲ ਲਿਆ ਉਹਨਾਂ ਨੂੰ ਲੈ ਆਓ, ਲੇਕਿਨ ਇਹ ਬੰਦਿਆਂ ਨੇ ਇੱਕ ਨਹੀਂ ਸੁਣੀ, ਸਾਡੀ ਰੇਹੜੀ ਪਲਟਾਤੀ। ਆਪਾਂ ਦੋ ਜਣੇ, ਦੋ ਲੇਡੀਜ਼, ਦੋ ਜੈਂਟਸ, ਔਰ ਇਹ ਸਾਰੀ ਮਾਰਕੀਟ ਪਲੱਸ ਪ੍ਰਧਾਨ ਸਾਹਿਬ ਨਾਲ। ਜੇ ਪ੍ਰਧਾਨ ਸਾਹਿਬ ਚਾਹੁੰਦੇ ਤੇ ਇੰਨਾ ਰਿਜ਼ਕ ਪੈਰਾਂ 'ਚ ਨਹੀਂ ਰੋਲਣਾ, ਸਰਦਾਰ ਬੰਦਿਆਂ ਦੇ ਹੱਥੀਂ ਨਹੀਂ ਪੈਣਾ, ਉਹਨਾਂ ਦੀ ਦਸਤਾਰਾਂ ਲਾਹੁਣ ਦੀ ਨੌਬਤ ਨਹੀਂ ਆਉਣੀ। ਕਿਸੇ ਦਾ ਇੰਨਾ ਜ਼ਮੀਰ ਮਰਿਆ ਨਹੀਂ ਕਿ ਆਪਣੀ ਦਸਤਾਰ ਲਾਊਗਾ, ਠੀਕ ਹੈ। ਆਲਰੇਡੀ ਵੀਡੀਓਜ਼ ਬਣੀ ਪਈ ਆ। ਪੱਥਰ ਚਲਾਏ, ਪੱਥਰ ਤੁਸੀਂ ਥੱਲੇ ਡਿੱਗੇ ਵੇਖ ਸਕਦੇ ਜੇ। ਨੌ ਦਸ ਹਜ਼ਾਰ ਰੁਪਏ ਦਾ ਨੁਕਸਾਨ ਕਰਤਾ। ਪਹਿਲੋਂ ਸਾਡੀ ਇਹਨਾਂ ਨੇ ਰੇਹੜੀ ਚੋਰੀ ਕੀਤੀ। ਸਾਰੇ ਰੇਹੜੀਆਂ ਵਾਲੇ ਸਾਡੇ ਨਾਲ ਲੱਗਦੇ ਨੇ, ਸਾਰਿਆਂ ਨੇ ਵਧੀਕੀ ਕੀਤੀ। ਸਾਹਮਣੇ ਬਾਊ ਸਾਹਿਬ ਆ, ਕ੍ਰਿਸ਼ ਟ੍ਰੇਡਿੰਗ ਕੰਪਨੀ, ਉਹਨਾਂ ਨੇ ਸੌਰਟ ਆਊਟ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਨੇ ਇੱਕ ਨਹੀਂ ਸੁਣੀ।
ਤੇ ਕਿੰਨੇ ਜੀ ਆ ਕੇ ਇੱਥੋਂ ਰੋਟੀ ਖਵਾਉਂਦੇ ਆ?
ਜੇ ਦੋ ਭਰਾ ਨੇ ਮੇਰੇ ਸਕੇ, ਹਾਂਜੀ, ਇੱਕ ਦੀਆਂ ਦੋ ਬੇਟੀਆਂ ਨੇ, ਵਿਆਹੇ ਵਰੇ ਆ ਵਾ। ਇੱਕ ਕੁਆਰਾ ਸਾਹਮਣੇ ਦੁਕਾਨ ਤੇ ਕੰਮ ਕਰਦਾ ਤੇ ਦੂਜੇ ਨੂੰ ਕੰਮ ਖੋਲ ਕੇ ਦਿੱਤਾ। ਇਹਨਾਂ ਦੇ ਭਰਾ ਦੀ ਸਹਿਮਤੀ ਨਾਲ ਇਹ ਸਭ ਕੁਝ ਹੋਇਆ। ਪ੍ਰੋਪਰ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਖੁਦ ਅੱਡਾ ਦਿੱਤਾ, ਕਿਉਂਕਿ ਆਲਰੇਡੀ ਉਹਨਾਂ ਦਾ ਅੱਡਾ ਕਿਤੇ ਲੱਗਾ ਹੋਇਆ ਵਾ, ਹਨਾ ਜੀ। ਚਾਰ ਚਾਰ ਅੱਡੇ ਤੇ ਨਹੀਂ ਨਾ ਅਲਾਊਡ ਹੈਗੇ। ਗਵਰਨਮੈਂਟ ਪ੍ਰਾਪਰਟੀ ਤੇ ਕੋਈ ਵੀ ਆ ਕੇ ਆਪਣੀ ਕਮਾਈ ਕਰ ਸਕਦਾ ਵਾ।
ਮੇਰਾ ਨਾਮ ਬਲਜੀਤ ਸਿੰਘ ਹੈ ਵੀਰ ਜੀ। ਵੀਰ ਜੀ, ਅਸੀਂ ਨਾ ਡੇਢ ਦੋ ਮਹੀ ਦੋ ਮਹੀਨਿਆਂ ਤੋਂ ਇੱਥੇ ਰੇਹੜੀ ਲਾ ਰਹੇ ਹਾਂ, ਠੀਕ ਹੈ ਜੀ। ਇਹਨਾਂ ਦੇ ਭਰਾ ਤੋਂ ਇਹ ਜਗ੍ਹਾ ਲਈ, ਉਹ ਕਹਿੰਦੇ ਤੁਸੀਂ ਰੇਹੜੀ ਲਾਓ, ਆਪਣਾ ਖਾਓ ਪੀਓ। ਇਹ ਹੁਣ ਸਵੇਰੇ ਸਾਡੇ ਆਏ ਆ ਤੇ ਆ ਕੇ ਸਾਡੇ ਗਲ ਪੈ ਗਏ ਆ, ਦਸਤਾਰ ਲਾਤੀ ਆ। ਆਹ ਵੇਖੋ, ਮੇਰੇ ਨਾਲ ਸੱਟਾਂ ਮਾਰੀਆਂ ਵਾ, ਆ ਕੇ ਸਾਡੇ ਗਲ ਪੈ ਗਏ ਆ। ਅਸੀਂ ਉਹ- ਇਹੀ ਗੱਲੋਂ ਵੀ ਤੁਸੀਂ ਆਪਣੀ ਇੱਥੇ ਰੇਹੜੀ ਚੱਕੋ। ਅਸੀਂ ਕਿਹਾ ਵੀ ਇਹ ਤੁਹਾਡੇ ਪਰ ਬ੍ਰਦਰ ਨੇ ਸਾਨੂੰ ਇਹ ਜਗ੍ਹਾ ਦਿੱਤੀ ਆ ਵੀ ਤੁਸੀਂ ਲਾਓ ਰੇਹੜੀ। ਤੇ ਉਹ ਦੂਜਾ ਬ੍ਰਦਰ ਇਹਨਾਂ ਦਾ ਛੋਟਾ, ਉਹ ਨਿੱਤ ਆਉਂਦਾ ਜਾਂਦਾ ਸੀ ਇੱਥੇ, ਦੁਕਾਨ ਤੇ ਵੀ ਆਉਂਦਾ ਸੀ ਤੇ ਗੱਲਬਾਤ ਕਰਦਾ ਸੀ ਰੋਜ਼। ਇਹਦਾ ਜਿਹੜਾ ਬ੍ਰਦਰ ਆ ਦੂਜਾ, ਇਹ ਵੀ ਆਉਂਦੇ ਲੰਘਦੇ ਸੀ, ਇਹਨਾਂ ਕੋਈ ਗੱਲ ਨਹੀਂ ਕੀਤੀ। ਹੁਣ ਸਾਨੂੰ ਇਹ ਨਹੀਂ ਪਤਾ ਕਿਉਂ ਜਾਂ ਕਿਵੇਂ, ਕਿਹਦੇ ਪਿੱਛੇ ਲਾ ਕੇ ਸਾਡੇ ਆ ਕੇ ਗਲ ਪੈ ਗਏ ਆ। ਸਾਡਾ ਸਾਰਾ ਸਮਾਨ ਖਿਲਾਰਤਾ ਵਾ, ਕਾਫੀ ਬੰਦੇ ਗਏ ਆ, ਵੱਟਾਂ ਤੱਕ ਮਾਰਨ ਪਏ ਆ, ਸਾਡੇ ਹੱਥੀਂ ਪੈ ਗਏ ਆ, ਸਾਨੂੰ ਸੱਟਾਂ ਲਾਈਆਂ ਵਾ, ਸਾਡਾ ਸਾਰਾ ਖਿਲਾਰਤਾ।
ਵੀਡੀਓ ਕੀ ਨਾਮ ਹੈ?
ਲੱਕੀ ਨਾ।
ਕੀ ਹੋਇਆ ਕੀ ਹੈ?
ਸਰ, ਮੈਂ ਇੱਥੇ ਮੇਰਾ ਡੈਡੀ ਪੂਰੇ ਰੇਹੜੀ ਲਾਉਂਦਾ ਸੀ, ਉਹਨਾਂ ਨੂੰ ਤਕਰੀਬਨ ਦੋ ਮਹੀਨੇ ਹੋ ਗਏ, ਉਹ ਪੂਰੇ ਹੋ ਗਏ ਨੇ ਤੇ ਪੂਰੇ ਹੋ ਗਏ ਨੇ ਤੇ ਬਾਅਦ ਚੋਂ ਮੈਂ ਅੱਜ ਇਹਨਾਂ ਨੂੰ ਕਿਹਾ ਵਾ ਵੀ ਆਪਣਾ ਥੋੜਾ ਜਿਹਾ ਤੁਸੀਂ ਉਰਾਂ ਪੁਰਾਂ ਲਾ ਲਓ, ਮੇਰਾ ਅੱਡਾ ਵਾ, ਉੱਥੇ ਰੇਹੜੀ ਲਾਉਣ ਦਿਓ, ਕਿਉਂ ਵੀ ਵੀਹ ਸਾਲ ਤੋਂ ਪੰਜੀ ਸਾਲ ਤੋਂ ਅਸੀਂ ਉੱਥੇ ਰੇਹੜੀ ਲਾ ਰਹੇ ਹਾਂ। ਠੀਕ ਆ ਜੀ। ਬਸ ਇਹਨਾਂ ਨੇ ਆਪਣੀ ਰੇਹੜੀ ਇਹਨਾਂ ਨੇ ਆਪੇ ਪਟਾ ਲਈ, ਆਪੇ ਦਸਤਾਰਾਂ ਇਹਨਾਂ ਨੇ ਨਿਹੰਗ ਸਿੰਘ ਬੁਲਾ ਲਏ ਆ, ਇਹਨਾਂ ਨੇ ਮੈਨੂੰ ਮਰਵਾਉਣ ਨੂੰ ਨਿਹੰਗ ਸਿੰਘ ਬੁਲਾ ਲਏ ਆ। ਕਿੱਥੇ ਮੈਂ
ਇਹ ਤੁਹਾਡਾ ਭਰਾ ਅੱਡਾ ਲਾਉਂਦਾ ਸੀ ਇੱਥੇ?
ਮੇ- ਮੇਰਾ ਪਿਓ ਲਾਉਂਦਾ ਸੀ, ਉਸ ਤੋਂ ਬਾਅਦ ਮੇਰਾ ਜਿਹੜਾ ਭਰਾ ਦਾ ਲੜਕਾ ਸੀ ਉਹ ਲਾਉਣ ਡਿਆ ਪਿਆ ਸੀ ਰੇਹੜੀ।
ਉਹ ਕਹਿੰਦੇ ਕਿ ਸਾਨੂੰ ਦੇ ਗਿਆ ਉਹ ਅੱਡਾ, ਕਹਿੰਦਾ ਤੁਸੀਂ।
ਨਹੀਂ, ਮੇਰਾ ਭਰਾ ਇਹ ਤਾਂ ਮੇਰਾ ਭਰਾ ਜਿਹੜਾ ਵਾ, ਇੱਕ ਮਿੰਟ ਭਾਜੀ, ਹੁਣ ਤੁਸੀਂ ਨਾ ਗੱਲ ਕਰੋ, ਮੈਨੂੰ ਕਰਨ ਦਿਓ। ਭਾਜੀ ਵੇਖੋ, ਮੇਰਾ ਭਰਾ ਹੈਗਾ ਵਾ, ਮਤਲਬ ਵੀ ਦਿਮਾਗੋਂ ਹੋ ਗਿਆ, ਉਹਨੇ ਸ਼ਰਾਬ ਪਿਆ ਪਿਆ ਪਿਊ ਕੇ ਇਹਨਾਂ ਨੇ ਸ਼ਰਾਬ ਪਿਆ ਕੇ ਇਹਨਾਂ ਨੇ ਸੌ ਪੰਜਾਹ ਉਹਦੀ ਜੇਬ 'ਚ ਪਾਇਆ ਹੋਣਾ ਵਾ, ਮੈਂ ਨਹੀਂ ਕਹਿੰਦਾ। ਉਹਨੇ ਇੱਥੇ ਨਾ ਉਹਦੇ ਉਹਦੇ ਕੋਲ ਕਹਿੰਦਾ ਵੀ ਇੱਥੇ ਅੱਡਾ ਮੈਂ ਲਾਉਣਾ ਵਾ ਤੇ ਇੱਥੇ ਪੱਕਾ, ਉਹ ਕਹਿੰਦਾ ਨਹੀਂ।
ਭਰਾ ਕਿੱਥੇ ਆ?
ਭਰਾ ਮੇਰਾ ਆ ਜਾਂਦਾ ਹੁਣੇ ਹੀ, ਉਹ ਕਿਸੇ ਦਾ ਡੀਜੇ ਡੀ।
ਇਹ ਤੁਹਾਡੀ ਆਪਣੀ ਜਗ੍ਹਾ ਵਾ?
ਇਹ ਮੇਰੀ ਆਪਣੀ ਜਗ੍ਹਾ ਨਹੀਂ ਹੈ ਭਾਜੀ, ਰੇੜੀਆਂ ਲੱਗਣ ਡੀਆਂ ਵਾ।
ਕਿਹਦੀ ਜਗ੍ਹਾ?
ਅਸੀਂ ਵੀਹ ਪੰਜੀ ਸਾਲ ਤੋਂ ਤੀਹ ਸਾਲ ਤੋਂ ਅਸੀਂ ਲਾ ਰਹੇ ਹਾਂ ਰੇੜੀਆਂ। ਇਹ ਬ- ਅਸੀਂ ਨਹੀਂ ਪਲਟਾਈ ਰੇੜੀ।
ਕਿਉਂ ਉਹਨਾਂ ਦੀ ਰੇਹੜੀ ਪਲਟਾਈ ਜਦੋਂ ਜਨਾਨੀ?
ਸਾਨੂੰ ਕਿਤੇ ਵੀ ਦਰਗਾਹ ਤੇ ਲੈ ਜਾਓ, ਮਸੀਤੇ ਲੈ ਜਾਓ, ਗੁਰਦੁਆਰੇ ਲੈ ਜਾਓ, ਜਾਂ ਇਹਨਾਂ ਦੀਆਂ ਦਸਤਾਰਾਂ ਖੋਲੀਆਂ ਹੋਣ ਜਾਂ ਇਹਨਾਂ ਨੂੰ ਕੋਈ ਹੱਥੋਂ ਪਾਈ ਕੀਤੀ ਹੋਵੇ, ਮੈਂ ਜ਼ਿੰਮੇਵਾਰ ਹਾਂ।
ਹੁਣ ਅਸੀਂ ਤੁਹਾਡੇ ਵੱਲੋਂ ਖਲੋਤੇ ਨਾ ਭੈਣ, ਅਸੀਂ ਆਪਾਂ ਆਪਾਂ ਖਲੋਤੇ ਨਾ ਤੁਹਾਡੇ ਵੱਲੋਂ।
ਤੁਸੀਂ ਏਦਾਂ ਕਰੋ, ਆਪਣਾ ਸਮਾਨ ਚੁੱਕੋ।
ਇਹਨਾਂ ਨੇ ਸਾਡੇ ਹੱਥੀ ਪਏ ਆ ਕੇ ਦਸਤਾਰ ਲਾਤੀ ਸਾਡੀ ਆ ਦਸਤਾਰਾਂ।
ਜਲਦੀ ਆ ਜਾ ਯਾਰ, ਵੇਖ ਲੋ ਰੌਲਾ ਪੈਣ ਡਿਆ।
ਇਹਨਾਂ ਲਾਈ ਪੱਗ, ਆ ਵੇਖੋ ਸਾਡੇ, ਆਹ ਵੇਖੋ ਸੱਟਾਂ ਲਾਈਆਂ, ਰੋੜੇ ਮਾਰੇ ਸਾਡੇ, ਪੱਗ ਲਾਈ।
ਤੁਹਾਨੂੰ ਇਹੋ ਗੱਲ ਕਹਿਣਾ ਵੀ ਪਿਆਰ ਨਾਲ ਨਿਬੇੜੋ।
ਬਾਬਾ ਜੀ, ਪਿਆਰ ਨਾਲ ਆਪਣੀ ਫਸਲ ਵੇਚਣ ਦੇ
ਅਸੀਂ ਆਖਣ ਤੇ ਡੇ ਆ ਬਾਬਾ ਜੀ, ਅਸੀਂ ਕਿਹੜਾ ਨਹੀਂ ਆਖਿਆ, ਅਸੀਂ ਇਹਨਾਂ ਨੂੰ ਨਹੀਂ ਆਖਿਆ, ਨਹੀਂ ਖੜੇ ਹੋਏ ਗੱਲ ਕਰੋ। ਅਸੀਂ ਕੋਈ ਇਹਨਾਂ ਨਾਲ ਦੀ ਨਹੀਂ ਗੱਲ ਕੀਤੀ ਜਾਂ ਤੁਹਾਡੇ ਵੱਲ ਦੀ ਗੱਲੀ ਗੱਲ ਕੀਤੀ।
ਇਹਨੂੰ ਨਾ ਇਹਨਾਂ ਜਿਹਨੇ ਖਿਲਾਰਿਆ ਦਾ ਨਾਂ ਦਾ ਪਤਾ ਨਹੀਂ।
ਆਪਣੇ ਪੈਸੇ ਲਾ ਕੇ
ਪੁੱਛੋ, ਮੈਂ ਕੋਈ ਇਹਨਾਂ ਨਾਲ ਦੀ ਵੀ ਨਹੀਂ ਕੋਈ ਗੱਲ ਕੀਤੀ, ਨਾ ਮੈਂ ਉਹਨਾਂ ਨਾਲ ਦੀ ਇਕੱਲਿਆਂ ਗੱਲ ਕੀਤੀ ਆ, ਮੈਂ ਸਾਰਿਆਂ ਨਾਲ ਦੀ ਗੱਲ ਕਰਦਾ, ਠੀਕ ਹੈ ਨਾ?
ਇੱਥੇ ਸਾਰੇ ਤਮਾਸ਼ਾ ਵੇਖਣ ਵਾਲੇ ਆਪਾਂ ਖਲੋਤੇ।
ਕੋਈ ਨਹੀਂ ਅੱਜ ਕੱਲ੍ਹ ਕਿਸੇ ਨੂੰ ਸਮਝਾਉਂਦਾ। ਤੁਸੀਂ ਪੈਸੇ ਇੱਥੋਂ ਕਮਾਓਗੇ, ਪੁਲਿਸ ਵਾਲਿਆਂ ਦੋਗੇ, ਕੋਈ ਤੁਹਾਡਾ ਫਾਇਦਾ ਨਹੀਂ ਹੈਗਾ। ਆਹ ਤੇ ਫੇਰ ਕਿਹੜੀ ਗੱਲ, ਤੁਸੀਂ ਆਪਣਾ ਸਮਾਨ ਲਾਓ।
ਆਪਣਾ ਜ਼ਿਮੀਂਦਾਰ ਆਪਣਾ ਪੁੱਟ ਕੇ ਵੇਚਣ ਦੇ ਤੇ ਫੇਰ ਵੀ ਇਹ ਲੋਕ।
ਮੰਮੀ ਦਲਜੀਤ ਨੂੰ ਇੱਧਰ ਕਰ।
ਹੁਣ ਉਹਨੂੰ ਲਿਆਉਂਦੇ ਨਹੀਂ, ਉਹਨੂੰ ਮਗਰ ਘਰ ਘਰ ਵਾੜਿਆ ਜਿਹਨੇ ਸਾਰਾ
ਨਹੀਂ ਦਸਤਾਰ ਲਾਈ ਇਹਨਾਂ ਨੇ, ਇਹਨਾਂ ਨੇ ਲਾਈ।
ਮੈਂ ਤੁਹਾਨੂੰ ਇਹ ਗੱਲ ਆਨਾ ਜੇ, ਪਰ ਦਸਤਾਰ ਜਿਹੜੀ ਲਾਉਣੀ ਆ ਨਾ, ਬੜੀ ਕਾਨੂੰਨੀ ਵਾਲੀ
ਨਹੀਂ ਲਾਈ, ਨਹੀਂ ਲਾਈ ਭਾਜੀ, ਨਹੀਂ ਲਾਈ, ਨਹੀਂ ਲਾਈ ਅਸੀਂ ਦਸਤਾਰ। ਨਹੀਂ ਨਹੀਂ ਲਾਈ ਦਸਤਾਰ, ਨਹੀਂ ਲਾਈ।
ਸਰਦਾਰ ਬੰਦੇ ਨਹੀਂ ਨਹੀਂ ਜਦੋਂ ਬੰਦਾ
ਨਹੀਂ ਲਾਈ, ਨਹੀਂ ਲਾਈ।
ਮੈਂ
ਵੀਰ ਨੂੰ ਥੱਲੇ ਕੱਢਣ ਡਿਆ, ਵੀਰ ਨੂੰ ਥੱਲੇ ਕੱਢਣ ਡਿਆ, ਥੱਲੇ ਕੱਢਣ ਨੂੰ ਬੰਦਾ ਥੱਲੇ ਲੰਮੇ ਪਾਤਾ ਸੀ।
ਬੁਲਾ ਯਾਰ ਉਹ ਸਾਰੇ ਜਾਣੇ ਇੱਥੇ ਚੁਕਾ ਦੋ ਸਾਰੀਆਂ ਰੇੜੀਆਂ ਯਾਰ, ਕੰਮ ਹੀ ਨਿਬੇੜੋ।
ਅਸੀਂ ਰੇਹੜੀ ਲਾਈ ਨਹੀਂ, ਅਸੀਂ ਦਸਤਾਰ ਲਾਈ।
ਬੁਲਾ ਯਾਰ, ਉੱਥੇ ਚਾਰ ਹੋ ਸਾਰੀਆਂ ਚੁਕਾ ਦੋ।
ਆ ਗਏ ਆ ਨਾ, ਆ ਵੀਰ ਆ ਗਏ। ਬਾਬਾ ਜੀ, ਅਸੀਂ ਮੈਂ ਰੇਹੜੀ ਦੇ ਥੱਲੇ ਵਾੜਨਾ, ਥੱਲੇ ਵਾੜ ਕੇ ਧੱਕਾ ਮਾਰ ਕੇ ਥੱਲੇ ਵਾੜਤਾ, ਨਾਲੇ ਮੈਨੂੰ ਥੱਲੋਂ ਖਿੱਚਣ ਡਿਆ ਤੂੰ ਤੂੰ ਕੇ ਵੀਡੀਓ ਤੱਕ ਬਣੀ ਆ।
ਇੱਥੇ ਇੱਥੇ ਧਰਨਾ ਲੱਗਾ ਨਾ, ਅਸੀਂ ਤੁਹਾਡੇ ਲਾਗੇ ਰਹਿੰਦੇ ਆ, ਪਰ ਅਸੀਂ ਵੀ ਦਸਤਾਰ ਨਹੀਂ ਲਾਈ।
ਜਿਹੜਾ ਨਹੀਂ, ਪਹਿਲਾਂ ਇੱਕ ਗੱਲ ਸੁਣ, ਮੈਂ ਦਸਤਾਰ ਆਪਣੀ ਬੰਨੀ ਆ, ਰੁਮਾਲਾ ਬੰਨਿਆ, ਮੈਂ ਆਪਣਾ ਆਪੇ ਕਿੱਦਾਂ ਲਾਵਾਂ?
ਇਹਨਾਂ ਨੇ ਦਸਤਾਰ ਨਹੀਂ ਬੱਧੀ, ਇਹਨਾਂ ਨੇ ਇਹਦੇ ਵੇਖ
ਮੇਰੀ ਗੱਲ ਸੁਣ, ਮੇਰੀ ਇੱਕ ਮਿੰਟ।
ਆਹ ਵੇਖੋ ਵੀਡੀਓ ਬਣੀ।
ਜੇ ਕੋਈ ਮਾਈ ਦਾ ਲਾਲ ਹੈਗਾ ਨਾ, ਮੇਰੀ ਗੱਲ ਸੁਣੋ, ਕੋਈ ਕੋਈ ਮਾਈ ਦਾ ਲਾਲ ਹੈਗਾ ਵਾ, ਸਾਡੀ ਦਸਤਾਰ ਨੂੰ ਹੱਥ ਪਾ ਕੇ ਵੇਖੋ। ਜੇ ਤਾਂ ਟੋਟੇ ਟੋਟੇ ਨਾ ਕਰ ਦਾਂਗੇ ਤਾਂ ਗੱਲ ਕਰਿਓ,
ਜੇ ਲਾ ਕੇ
ਠੀਕ ਆ? ਜੇ ਮੇਰੀ ਗੱਲ ਸੁਣੋ, ਅਸੀਂ ਜਿੱਦਾਂ
ਸਾਡਾ ਕਿਸੇ ਨੇ ਸਾਨੂੰ ਦਿੱਤਾ ਸੀ ਆਖਿਆ।
ਵੀਰ ਇੱਧਰ ਆ ਤੂੰ।
ਆ ਜੂਗਾ ਤੇ ਛੱਡ ਦਾਂਗੇ, ਕਹਿ ਉਹਨੂੰ ਲੈ ਕੇ ਆਓ ਤੁਸੀਂ, ਉਹਦੇ ਭਰਾ ਆ ਜੂਗਾ ਤੇ ਛੱਡ ਦੇਣਗੇ।
ਲੈ ਆਉਣਾ ਸਾਡਾ।
ਬਸ ਗੱਲ ਮੁੱਕੀ, ਇਹਦਾ ਬੰਦਾ ਨਹੀਂ ਵੈਸੇ ਮਾਤਾ, ਚੱਲ ਕੋਈ ਨਹੀਂ, ਤੁਸੀਂ ਲਾਓ।
ਆ ਦਸਤਾਰ ਲਾਉਣੀ, ਦਸਤਾਰ ਲਾਉਣੀ ਸਭ ਤੋਂ ਵੱਡੀ।
ਸਾਰੇ ਦੁਕਾਨਾਂ ਵਾਲੇ ਆ ਗਏ ਆ। ਇੱਕ ਖਲਾਰਾ ਪਿਆ ਸੀ, ਆਹ ਰੇਹੜੀ ਲੱਗੀ ਸਾਫ਼ ਸਫਾਈ ਨਾਲ, ਹੁਣ ਵੇਖ ਲਓ ਹਾਲ।
ਓਏ ਤੁਸੀਂ ਰੋਜ਼ ਅੱਡਾ ਲਾਉਣਾ ਮਾਤਾ, ਲੜ ਕੇ ਕੋਈ ਨਹੀਂ, ਤੁਸੀਂ ਲਾਓ ਅੱਡਾ।
ਅਸੀਂ ਕਿਸੇ ਦੀ ਨਹੀਂ ਅੱਗੇ ਮਿਲੀ ਇੱਥੇ ਆਪਣੀ
ਤੁਸੀਂ ਲਾਓ ਭੈਣ ਅੱਡਾ ਲਾਓ।